ਸਕੇ ਪੁੱਤ ਨੇ ਆਪਣੇ ਪਿਓ ਨਾਲ ਟੱਪੀਆਂ ਸਾਰੀਆਂ ਹੱਦਾਂ ਕਿ ਸੁਣ ਕੇ ਪੂਰੇ ਪਿੰਡ ਦੇ ਰੌਂਗਟੇ ਖੜੇ ਹੋ ਗਏ ਤੇ ਲੋਕ ਕਹਿੰਦੇ ਹੋਣਗੇ ਕਿ ਇਹੀ ਜਿਹੀ ਔਲਾਦ ਨਾਲੋਂ ਤਾਂ ਬੰਦਾ ਬੇਔਲਾਦ ਹੀ ਚੰਗਾ। ਜੀ ਹਾਂ, ਮਾਮਲਾ ਬਠਿੰਡਾ ਤੋਂ ਸਾਹਮਣੇ ਆਇਆ। ਬੀਤੇ ਦਿਨੀ ਪੰਜਾਬ ਪੁਲਿਸ ਦੇ ਰਿਟਾਇਰ ਸਬ ਇੰਸਪੈਕਟਰ ਦੇ ਕਤਲ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਪੁਲਿਸ ਨੇ ਵੱਡੀ ਕਾਮਯਾਬੀ ਹਾਸਲ ਕਰਦੇ ਹੋਏ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ। ਦੱਸਿਆ ਜਾ ਰਿਹਾ ਕਿ ਪੁੱਤ ਨੇ ਹੀ ਆਪਣੇ ਪਿਤਾ ਦਾ ਜਿਹੜਾ ਕਿ ਕਤਲ ਕਰ ਦਿੱਤਾ। ਕਤਲ ਦੀ ਵਜ੍ਹਾ ਪ੍ਰਾਪਰਟੀ ਬਣੀ ਹੈ। ਦੱਸਿਆ ਜਾ ਰਿਹਾ ਕਿ ਪ੍ਰਾਪਰਟੀ ਪੁੱਤ ਨੂੰ ਲੱਗਦਾ ਸੀ ਕਿ ਉਸਦਾ ਪਿਓ ਕਿਸੇ ਹੋਰ ਦੇ ਨਾਮ ਦੇ ਉੱਤੇ ਕਰਵਾਵੇਗਾ, ਜਿਹਦੇ ਚੱਲਦੇ ਉਸਨੇ ਪ੍ਰਾਪਰਟੀ ਹੜੱਪਣ ਦੇ ਵਾਸਤੇ ਆਪਣੇ ਪਿਤਾ ਦਾ ਕਤਲ ਕਰ ਦਿੱਤਾ। ਉਸਨੇ ਆਪਣੇ ਪਿਤਾ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ, ਜਿਸ ਤੋਂ ਬਾਅਦ ਉਹ ਫਰਾਰ ਹੋ ਗਿਆ। ਤਾਂ ਪੁਲਿਸ ਨੇ ਇਸ ਆਰੋਪੀ ਪੁੱਤ ਨੂੰ ਗ੍ਰਿਫਤਾਰ ਕਰ ਲਿਆ ਤੇ ਅੱਗੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਚੌਵੀ ਨੂੰ ਸ਼ਾਮ ਨੂੰ ਸਾਢੇ ਕੁ ਛੇ ਵਜੇ ਮੁਲਤਾਨੀਆ ਰੋਡ ਤੇ ਡੀਡੀ ਟਾਵਰ ਕੋਲੇ ਜਿਹੜਾ ਸੀ ਇੱਕ ਸਾਡੇ ਰਿਟਾਇਰਡ ਇੰਸਪੈਕਟਰ ਓਮ ਪ੍ਰਕਾਸ਼ ਦਾ ਕਤਲ ਹੋ ਗਿਆ ਸੀਗਾ। ਉਹਦੇ ਸੰਬੰਧ ਅਸੀਂ ਮੌਕੇ ਤੇ ਪਹੁੰਚ ਕੇ ਜਿਹੜਾ ਸੀ ਉਹਦੀ ਸਾਰੀ ਕਾਰਵਾਈ ਕਰਕੇ ਮੁਕੱਦਮਾ ਦਰਜ ਕੀਤਾ ਸੀ ਨਾਮਾਲੂਮ ਵਿਅਕਤੀਆਂ ਦੇ ਖਿਲਾਫ। ਤਾਂ ਉਸ ਤੋਂ ਬਾਅਦ ਜਿਹੜਾ ਸੀ ਅਸੀਂ ਇਹਦੀ ਮਾਨਯੋਗ ਸਾਡੇ ਐਸਐਸਪੀ ਸਾਹਿਬ ਅਮਨੀਤ ਕੌਂਡਲ ਜੀ ਆਈਪੀਐਸ ਦੀ ਯੋਗ ਅਗਵਾਈ ਹੇਠ ਜਿਹੜਾ ਸੀ ਅਸੀਂ ਇਹਦਾ ਡੂੰਘਾਈ ਨਾਲ ਪੜਤਾਲ ਕੀਤੀ। ਤਾਂ ਡੂੰਘਾਈ ਨਾਲ ਪੜਤਾਲ ਕਰਨ ਤੇ ਜਿਹੜਾ ਸੀ ਐਸਐਚਓ ਕਨਾਲ ਤੇ ਉਹਦੀ ਟੀਮ ਨੇ ਜਦੋਂ ਉਹਨੂੰ ਸਾਰੇ ਫੈਕਟ ਇਹਦੇ ਵੈਰੀਫਾਈ ਕੀਤੇ ਤਾਂ ਪੜਤਾਲ ਕਰਨ ਤੇ ਪਤਾ ਚੱਲਿਆ ਜਿਹੜਾ ਓਮ ਪ੍ਰਕਾਸ਼ ਜਿਹੜਾ ਸਾਡਾ ਇੰਸਪੈਕਟਰ ਰਿਟਾਇਰ ਹੋਇਆ ਸੀਗਾ, ਉਹਦੀ ਕਾਫੀ ਸਮੇਂ ਤੋਂ ਆਪਣੇ ਪਰਿਵਾਰ ਦੇ ਨਾਲ ਜਿਹੜੀ ਸੀ ਅਣਬਣ ਚੱਲ ਰਹੀ ਸੀ। ਉਹ ਆਪਣੇ ਘਰ ਨਹੀਂ ਜਾਂਦਾ ਸੀ। ਆਪਦੀ
ਸਰ, ਕਾਰਨ ਕੀ ਸੀ ਕਤਲ ਹੋਣ ਦਾ? ਕੀ
ਆਪਦੀ ਵਾਈਫ ਦੇ ਨਾਲ ਜਿਹੜਾ ਸੀਗਾ ਉਹਦਾ ਅਦਾ ਮਾਨਯੋਗ ਅਦਾਲਤ ਦੇ ਵਿੱਚ ਡਾਈਵੋਰਸ ਦਾ ਕੇਸ ਵੀ ਚੱਲਦਾ ਸੀ, ਖਰਚੇ ਦਾ ਕੇਸ ਵੀ ਚੱਲ ਰਿਹਾ ਸੀ, ਜਿਹਦੇ ਕਰਕੇ ਉਹ ਆਪਦੇ ਘਰ ਨਹੀਂ ਜਾ ਰਿਹਾ ਸੀ, ਬਠਿੰਡਾ ਦੇ ਵਿੱਚ ਹੀ ਉਹ ਰਹਿ ਰਿਹਾ ਸੀਗਾ। ਤਾਂ ਜਿਹੜੀਆਂ ਸਾਰੇ ਅਸੀਂ ਐਂਗਲ ਤੋਂ ਉਹਦਾ ਪਤਾ ਕੀਤਾ, ਵੈਰੀਫਾਈ ਕੀਤਾ, ਤਾਂ ਜਿਹੜਾ ਸੀ ਉਹਦਾ ਲੜਕਾ ਜਿਹੜਾ ਸੀਗਾ ਇਸ ਗੱਲ ਤੇ ਖਾਰ ਖਾਂਦਾ ਸੀਗਾ। ਤਾਂ ਕੱਲ ਜਿਹੜਾ ਹੈਗਾ ਸਾਡੇ ਐਸਐਚਓ ਸਾਹਿਬ ਕਨਾਲ ਨੇ ਜਿਹੜਾ ਆਪਦੀ ਟੀਮ ਦੇ ਨਾਲ ਜਿਹੜਾ ਸੀ ਉਹਦੇ ਓਮ ਪ੍ਰਕਾਸ਼ ਦੇ ਬੇਟੇ ਹਰਸਿਮਰਨਜੀਤ ਸਿੰਘ ਉਰਫ ਜੱਗਾ ਨੂੰ ਕੱਲ ਗ੍ਰਿਫਤਾਰ ਕੀਤਾ। ਤਾਂ ਗ੍ਰਿਫਤਾਰ ਤੋਂ ਬਾਅਦ ਜਿਹੜੀ ਉਹਦਾ ਲਾਇਸੈਂਸੀ ਜਿਹੜੀ ਉਹਦੀ ਗਨ ਸੀਗੀ ਉਹ ਵੀ ਬਰਾਮਦ ਕਰ ਲਈ ਹੈ। ਜਿਹੜੇ ਉਸ ਨੇ ਦੋ ਫਾਇਰ ਚਲਾਏ ਸੀ, ਜਿਹੜੇ ਉਹਦੇ ਖਾਲੀ ਕਾਰਤੂਸ ਹੈ, ਉਹ ਵੀ ਬਰਾਮਦ ਕਰ ਲਏ ਆ। ਕੱਲ ਉਹਦੀ ਅਸੀਂ ਗ੍ਰਿਫਤਾਰੀ ਪਾ ਲਈ ਸੀ। ਅੱਜ ਅਸੀਂ ਉਹਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਉਹਦਾ ਰਿਮਾਂਡ ਹਾਸਲ
ਸਰ, ਕੋਈ ਇਸ ਮਾਮਲੇ 'ਚ ਹੋਰ ਵੀ ਪਰਿਵਾਰਕ ਮੈਂਬਰ ਜਾਂ ਕੋਈ ਦੇ ਨਾਲ ਹੈ ਮੁਲਜ਼ਮ ਦੇ ਕੋਈ ਹੋਰ?
ਨਹੀਂ ਜੀ, ਇਨੀਸ਼ੀਅਲ ਹਜੇ ਪੁੱਛਗਿੱਛ ਤੇ ਇਦਾਂ ਦੇ ਪਰਿਵਾਰਕ ਮੈਂਬਰ ਜਾਂ ਕੋਈ ਹੋਰ ਸਾਹਮਣੇ ਨਹੀਂ ਆਇਆ, ਫਿਰ ਵੀ ਇਹਦੀ ਡੂੰਘਾਈ ਨਾਲ ਜਿਹੜੀ ਹੈ।
ਰਿਸ਼ਤਾ ਕੀ ਸਰ ਆਪਸ ਚ ਇਹਨਾਂ ਦਾ, ਮੁੰਡੇ ਤੇ ਜੇ ਮਾਰਨ ਵਾਲੇ ਦਾ?
ਬਾਪ ਬੇਟਾ ਜੀ। ਮਰਨ ਵਾਲਾ ਜਿਹੜਾ ਓਮ ਪ੍ਰਕਾਸ਼ ਹੈ, ਉਹਦਾ ਬੇਟਾ ਹੈਗਾ ਹਰਸਿਮਰਨਜੀਤ ਆ ਜਿਹੜਾ।
ਮਾਰਿਆ ਕਿਉਂ ਸੀ?
ਮਾਰਨ ਦਾ ਕਾਰਨ ਇਹ ਹੈ ਵੀ ਕਾਫੀ ਸਮੇਂ ਤੋਂ ਘਰੇ ਨਹੀਂ ਜਾ ਰਿਹਾ ਸੀ ਉਹ। ਇੱਕ ਉਹਦੀ ਮਾਤਾ ਦੀ ਪਿਛਲੇ ਦੋ ਕੁ ਮਹੀਨੇ, ਦੋਸ਼ੀ ਦੀ ਮਾਤਾ ਦੀ ਦੋ ਕੁ ਮਹੀਨੇ ਪਹਿਲਾਂ ਡੈਥ ਹੋਈ ਹੈ। ਉਹ ਵੀ ਜ਼ਿਆਦਾ ਜਿਹੜਾ ਹੈਗਾ ਮਾਨਸਿਕ ਪਰੇਸ਼ਾਨ ਕੀਤਾ ਸੀ ਇਹਦੇ ਫਾਦਰ ਨੇ। ਇੱਕ ਤਾਂ ਉਹ ਕਾਜ਼ ਹੈਗਾਗਾ। ਸੈਕੰਡ, ਇਹਦੀ ਪ੍ਰਾਪਰਟੀ ਦੇ ਉੱਪਰ ਚਾਰ ਪੰਜ ਮਹੀਨੇ ਪਹਿਲਾਂ ਜਿਹੜਾ ਸੀ ਮਰਨ ਵਾਲੇ ਓਮ ਪ੍ਰਕਾਸ਼ ਨੇ ਉਹਦੀ ਆਪਣੀ ਪ੍ਰਾਪਰਟੀ ਤੇ ਲੋਨ ਲੈ ਲਿਆ ਸੀ। ਉਹਦੇ ਬੇਟੇ ਨੂੰ ਲੱਗਿਆ ਕਿ ਜਿਹੜੀ ਮੇਰੀ ਥੋੜੀ ਬਹੁਤ ਪ੍ਰਾਪਰਟੀ ਹੈਗੀ ਹੈ ਇਹ ਸੀਜ਼ ਕਰਵਾ ਦੂਗਾ, ਉਹ ਤੇ ਲੋਨ ਲੈ ਕੇ ਸਾਰੀ ਹੜੱਪ ਕਰ ਚੁੱਕਾ।
ਬੇਟੇ ਇੱਥੇ ਹੀ ਰਹਿ ਰਿਹਾ ਸੀ ਜਾਂ ਬਾਹਰ ਸੀਗਾ?
ਜਿਸ ਨੇ ਮਾਰਿਆ ਉਹ ਸਰਕਾਰੀ ਸੀ ਕਿ ਗੈਰ?
ਜਿਹੜੀ ਗਨ ਦੇ ਨਾਲ ਉਹਦਾ ਮਰਡਰ ਕੀਤਾਗਾ, ਉਹ ਲਾਇਸੈਂਸੀ ਗਨ ਹੈਗੀ ਆ, ਉਹਦੇ ਬੇਟੇ ਦੀ, ਜਿਹੜਾ ਦੋਸ਼ੀ ਹੈ ਉਹਦੇ ਨਾਮ ਤੇ ਹੀ ਹੈਗੀ।
ਬੇਟਾ ਉਹ ਇੱਥੇ ਹੀ ਰਹਿ ਰਹੇ ਹੋ?
ਕਿੱਥੋਂ ਗ੍ਰਿਫਤਾਰ ਕੀਤਾ ਗਿਆ ਸੀ?
ਨਹੀਂ ਜੀ, ਉਹਦਾ ਬੇਟਾ ਜਿਹੜਾ ਸੀਗਾ ਇੱਕ ਪ੍ਰਾਈਵੇਟ ਸਿਕਿਉਰਿਟੀ ਦੇ ਵਿੱਚ ਜੌਬ ਕਰਦਾ ਸੀਗਾ ਬਤੌਰ ਸਿਕਿਉਰਿਟੀ ਗਾਰਡ, ਤੇ ਜਿਹੜਾ ਵੈਸੇ ਬੇਸਿਕਲੀ ਉਹ ਜਿਹੜਾ ਜੈਤੋ ਆਪਦੇ ਘਰ ਦੇ ਵਿੱਚ ਰਹਿ ਰਿਹਾ ਸੀ।
ਘਰੋਂ ਹੀ ਗ੍ਰਿਫਤਾਰ ਕੀਤਾ ਗਿਆ ਕੀ?
ਨਹੀਂ ਜੀ, ਇਹਨੂੰ ਅਸੀਂ ਅਮਰਪੁਰਾ ਬਸਤੀ ਤੋਂ ਕੱਲ੍ਹ ਜਿਹੜਾ ਹੈਗਾ ਇਨਫੋਰਮੇਸ਼ਨ ਤੇ ਅਰੈਸਟ ਕੀਤਾ।
ਸਰ, ਜਿਹੜਾ ਪਿਓ ਦਾ ਇਹਨੇ ਕਤਲ ਕੀਤਾ ਸੀ, ਉਹ ਜਿਹੜਾ ਰਿਟਾਇਰ ਹੈਗੇ ਸੀ, ਜਿਹੜਾ ਉਹਨਾਂ ਦੇ ਫਾਦਰ ਸਾਹਿਬ ਕਿਹੜੇ ਰੈਂਕ ਤੇ ਸੀ ਤੇ ਕਿੱਥੋਂ ਰਿਟਾਇਰ ਹੋਏ ਸੀ?
ਉਹ ਬਠਿੰਡੇ ਜ਼ਿਲ੍ਹੇ ਦੇ ਵਿੱਚੋਂ ਹੀ ਦੋ ਹਜ਼ਾਰ ਨੌਂ ਦੇ ਵਿੱਚ ਇੰਸਪੈਕਟਰ ਰੈਂਕ ਤੋਂ ਰਿਟਾਇਰ ਹੋਏ ਸੀ।
ਅੱਜ ਕੋਰਟ 'ਚ ਪੇਸ਼ ਕਰਕੇ ਲਿਖਿਆ ਹੋਇਆ ਰਿਮਾਂਡ?
ਅੱਜ ਅਸੀਂ ਕੋਰਟ ਦੇ ਵਿੱਚ ਪੇਸ਼ ਕਰ ਰਹੇ ਹਾਂ ਜੀ, ਉਹਦਾ ਪੁਲਿਸ ਰਿਮਾਂਡ ਹਾਸਲ ਕਰ ਰਹੇ
ਆਪਾਂ ਕਹਿ ਸਕਦੇ ਹਾਂ ਸਰ, ਜੇ ਸਾਰਾ ਜਿਹੜਾ ਮਰਡਰ ਹੋਇਆ ਹੈ ਵੀ ਇੱਕ ਪ੍ਰਾਪਰਟੀ ਨੂੰ ਲੈ ਕੇ ਹੋਇਆ ਜੀ?
ਹਾਂ। ਮਤਲਬ ਮੇਨ ਬੱਚੇ ਨੂੰ ਹੁੰਦਾ ਵੀ ਉਹਦੀ ਪ੍ਰਾਪਰਟੀ ਜਿਹੜੀ ਖਤਮ ਨਾ ਹੋਵੇ, ਉਹਦੀ ਪ੍ਰਾਪਰਟੀ ਜਿਉਂਦੀ ਤਿਉਂ ਰਹਿ ਜੇ। ਉਹਦੇ ਫਾਦਰ ਨੇ ਲੋਨ ਲੈ ਲਿਆ, ਘਰੇ ਨਹੀਂ ਜਾਂਦਾ ਸੀ, ਜਿਸ ਕਰਕੇ ਉਹਨੂੰ ਇਹ ਸੀ ਜਿਹੜਾ ਥੋੜ੍ਹੀ ਬਹੁਤ ਹੋਰ ਪ੍ਰਾਪਰਟੀ ਬਚੀ ਹੈ ਉਹ ਵੀ ਇਸ ਤਰ੍ਹਾਂ ਹੀ ਖਤਮ ਕਰ ਦੂਗਾ, ਜਿਸ ਇਸੇ ਰੰਜਿਸ਼ ਤਹਿਤ ਜਿਹੜਾ ਸੀ ਉਹਨੇ ਮਰਡਰ ਕੀਤਾ।
ਤੁਹਾਨੂੰ ਲੱਗਦਾ ਕਿ ਹੋਰ ਹਾਦਸੇ ਹੋਣ ਦੀ ਵੀ ਉਮੀਦ ਹੈਗੀ ਹੈ?
ਦੇਖਿਆ ਜਾਵੇ ਤਾਂ ਅੱਜ ਕੱਲ ਖੂਨ ਦੇ ਰਿਸ਼ਤੇ ਵੀ ਪਾਣੀ ਬਣਦੇ ਨਜ਼ਰ ਆ ਰਹੇ ਨੇ। ਲੋਕਾਂ ਦੇ ਵੱਲੋਂ ਹੁਣ ਸਾਰੀਆਂ ਹੱਦਾਂ ਟੱਪੀਆਂ।